ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਕਦੇ ਸੋਚਿਆ ਸੀ ਕਿ ਭਾਰਤ ਪਾਕਿਸਤਾਨ ਤੇ ਇੱਕ ਅਜਿਹਾ ਹਮਲਾ ਕਰੇਗਾ ਜੋ ਸਿੱਧਾ ਜਾ ਕੇ ਪਾਕਿਸਤਾਨ ਦੇ ਦਿਲ ਤੇ ਵੱਜੇਗਾ? ਇਹ ਸਿਰਫ ਇੱਕ ਹਮਲਾ ਹੀ ਨਹੀਂ ਸੀ, ਇਹ ਸਗੋਂ ਇੱਕ ਸੀਗਾ ਇਤਿਹਾਸਕ ਜਵਾਬ, ਜੋ ਭਰਿਆ ਹੋਇਆ ਸੀ ਗੁੱਸੇ ਨਾਲ, ਦੁੱਖ ਨਾਲ ਅਤੇ ਨਾਲ ਦੀ ਨਾਲ ਇੱਕ ਵੱਡੀ ਤਿਆਰੀ ਦੇ ਨਾਲ ਵੀ। ਜੀ ਹਾਂ, ਸੋ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ ਦੇ ਆਪਰੇਸ਼ਨ ਸਿੰਦੂਰ ਦੀ। ਕਦੋਂ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ ਅਤੇ ਸਭ ਤੋਂ ਵੱਡੀ ਰਾਜ ਦੀ ਗੱਲ ਜੋ ਹੋਈ ਸੀ ਮੌਕ ਡਰਿਲ, ਉਹਦੇ ਬਾਰੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਸਾਰੀਆਂ ਗੱਲਾਂ ਖੋਲ ਕੇ ਰੱਖ ਦਾਂਗੇ, ਸੋ ਵੀਡੀਓ ਬਹੁਤ ਇੰਟਰਸਟਿੰਗ ਹੋਣ ਜਾ ਰਹੀ ਹੈ। ਗੱਲ ਸ਼ੁਰੂ ਹੁੰਦੀ ਆ 22 ਅਪ੍ਰੈਲ 2025 ਦੇ ਟੈਰਰ ਅਟੈਕ ਤੋਂ। ਪਹਿਲਗਾਮ ਕਸ਼ਮੀਰ ਦਾ ਉਹ ਇਲਾਕਾ ਜਿਸ ਨੂੰ ਮਿਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ, ਉੱਥੇ ਟੂਰਿਸਟਸ ਨੇ ਆਪਣੀ ਆਪਣੀਆਂ ਸਮਰ ਦੀਆਂ ਛੁੱਟੀਆਂ ਕਹਿ ਲਓ ਜਾਂ ਸਾਰਾ ਕੁਝ ਜੋ ਟੂਰਿਸਟ ਕਰਦੇ ਹੁੰਦੇ ਆ, ਆਪਣਾ ਇੰਜੋਏ ਕਰਨ ਆਉਂਦੇ ਨੇਗੇ ਤੇ ਉੱਥੇ ਰੁਕਦੇ ਨੇਗੇ। ਤਾਂ ਸਡਨਲੀ ਕੀ ਹੁੰਦਾ ਗਾ, ਗੋਲੀਆਂ ਦੀ ਆਵਾਜ਼ ਆਉਂਦੀ ਆ ਅਤੇ ਬਹੁਤ ਸਾਰੇ ਜੋ ਟੂਰਿਸਟ ਨੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਮਾਰਿਆ ਕਿਵੇਂ ਜਾਂਦਾ? ਸਭ ਤੋਂ ਜ਼ਿਆਦਾ ਇੰਟਰਸਟਿੰਗ ਗੱਲ ਇਹ ਸੀ ਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛਿਆ ਜਾਂਦਾ, ਉਹਨਾਂ ਦੀਆਂ ਪੈਂਟਾਂ ਲਹਾਈਆਂ ਜਾਂਦੀਆਂ ਨੇ ਤੇ ਦੇਖਿਆ ਜਾਂਦਾ ਗਾ ਕਿ ਇਹ ਸੱਚਮੁੱਚ ਮੁਸਲਮਾਨ ਹਨ ਜਾਂ ਹਿੰਦੂ ਹਨ ਅਤੇ ਉਹਨਾਂ ਨੂੰ ਕਲਮਾ ਪੜ੍ਹਨ ਨੂੰ ਕਿਹਾ ਜਾਂਦਾ। ਜਿਨ੍ਹਾਂ ਜਿਨ੍ਹਾਂ ਤੋਂ ਕਲਮਾ ਨਹੀਂ ਪੜ੍ਹਿਆ ਜਾਂਦਾ, ਸਾਰਿਆਂ ਨੂੰ ਮਾਰ ਦਿੱਤਾ ਜਾਂਦਾ ਅਤੇ ਉਹ ਸਾਰੇ ਨਿਹੱਥੇ ਸੀ ਟੂਰਿਸਟ। ਅਤੇ ਇਹ ਹਮਲਾ ਸਿਰਫ ਮਰਦਾਂ ਦੇ ਉੱਤੇ ਹੀ ਕੀਤਾ ਗਿਆ, ਜੋ ਔਰਤਾਂ ਸੀ ਉਹਨਾਂ ਨੂੰ ਵਿਧਵਾ ਕਰ ਦਿੱਤਾ ਗਿਆ, ਉਹਨਾਂ ਦੇ ਸੰਦੂਰ ਧਰੇ ਦੇ ਧਰੇ ਰਹਿ ਗਏ ਅਤੇ ਕੁਝ ਜੋੜੇ ਅਜਿਹੇ ਵੀ ਸੀ ਜੋ ਹਜੇ ਵਿਆਹ ਕਰਾ ਕੇ ਘੁੰਮਣ ਫਿਰਨ ਹੀ ਆਏ ਸੀ ਅਤੇ ਸਿਰਫ ਇੱਕ ਹਫ਼ਤਾ ਹੀ ਹੋਇਆ ਸੀ ਵਿਆਹ ਨੂੰ ਹੋਇਆ। ਇਹ ਹਮਲਾ ਸਿਰਫ ਇੱਕ ਹਮਲਾ ਨਹੀਂ ਸੀ, ਕਿਉਂਕਿ ਜੋ ਟੈਰਰਿਸਟ ਸੀ ਉਹਨਾਂ ਨੇ ਕਿਹਾ ਸੀ ਕਿ ਜਾ ਕੇ ਮੋਦੀ ਨੂੰ ਕਹਿ ਦਿਓ ਕਿ ਅਸੀਂ ਤੁਹਾਨੂੰ ਮਾਰ ਕੇ ਚੱਲੇ ਹਾਂ ਅਤੇ ਜੋ ਔਰਤਾਂ ਤੇ ਬੱਚੇ ਛੱਡੇ ਸੀ ਉਹਨਾਂ ਨੂੰ। ਇਹ ਹਮਲਾ ਸੀ ਭਾਰਤ ਦੀ ਇੱਜ਼ਤ ਤੇ, ਇਹ ਹਮਲਾ ਸੀ ਭਾਰਤ ਦੀ ਡਿਫੈਂਸ ਸਿਸਟਮ ਤੇ। ਭਾਰਤ ਨੂੰ ਇੱਕ ਵੰਗਾਰ ਸੀ ਕਿ ਅਸੀਂ ਤੁਹਾਡੇ ਸਿਵੀਲੀਅਨਸ ਮਾਰ ਕੇ ਚੱਲੇ ਹਾਂ ਕਾਇਰਾਂ ਦੀ ਤਰ੍ਹਾਂ, ਤੁਹਾਡੇ ਤੋਂ ਜੋ ਕੁਝ ਹੁੰਦਾ ਗਾ ਉਹ ਕਰ ਲਓ। ਅਤੇ ਕਹਾਣੀ ਇੱਥੋਂ ਫਿਰ ਸਟਾਰਟ ਹੋ ਜਾਂਦੀ ਆ ਆਪਰੇਸ਼ਨ ਸਿੰਦੂਰ ਤੱਕ ਦੀ। ਅਤੇ ਹੁਣ ਇਸ ਤੋਂ ਵਧਦੇ ਆਪਾਂ ਅੱਗੇ। ਤਾਂ ਹੁਣ ਵਾਰੀ ਸੀ ਭਾਰਤ ਦੇ ਜਵਾਬ ਦੀ। ਸਾਰੇ ਜੋ ਸਿਟੀਜ਼ਨਸ ਆਫ ਇੰਡੀਆ ਸੀ ਉਹ ਮੰਗ ਕਰ ਰਹੇ ਸੀ ਕਿ ਅਸੀਂ ਇੱਕ ਰਿਟੈਲੀਏਸ਼ਨ ਚਾਹੁੰਦੇ ਹਾਂ, ਬਦਲਾ ਚਾਹੁੰਦੇ ਹਾਂ ਪਾਕਿਸਤਾਨ ਤੋਂ। ਪਰ ਦਿਨ ਬੀਤਦੇ ਜਾ ਰਹੇ ਸੀ, ਬੀਤਦੇ ਜਾ ਰਹੇ ਸੀ, ਕੁਝ ਵੀ ਨਹੀਂ ਸੀ ਹੋ ਰਿਹਾ ਤੇ ਸਰਕਾਰ ਦਾ ਬਹੁਤ ਕ੍ਰਿਟਿਸਿਜ਼ਮ ਹੋ ਰਿਹਾ ਸੀ, ਕਿਉਂਕਿ ਕੋਈ ਵੀ ਜਵਾਬ ਜੋ ਪਾਕਿਸਤਾਨ ਅਤੇ ਟੈਰਰਿਸਟ ਨੂੰ ਨਹੀਂ ਸੀ ਦਿੱਤਾ ਜਾ ਰਿਹਾ। ਫਿਰ ਇਦਾਂ ਕਰਦੇ ਕਰਦੇ ਸਟਾਰਟਿੰਗ ਸੀ ਇਹ ਅਸਲ ਦੇ ਵਿੱਚ ਆਪਰੇਸ਼ਨ ਸਿੰਦੂਰ ਦੀ ਕਿਉਂਕਿ ਦਿਨ ਆ ਜਾਂਦਾ 4 ਮਈ 2025, ਕਸ਼ਮੀਰ ਦੇ ਵਿੱਚ ਐਲਾਨ ਹੁੰਦਾਗਾ ਪਹਿਲਾਂ ਸਭ ਤੋਂ ਮੌਕ ਡਰਿਲ ਦਾ। ਐਂਬੂਲੈਂਸਿਸ ਚਲਾਈਆਂ ਜਾਂਦੀਆਂ ਨੇ, ਆਰਮੀ ਦਾ ਅਭਿਆਸ ਸਟਾਰਟ ਹੁੰਦਾ, ਸਾਇਰਨ ਵੱਜਦੇ ਨੇ, ਸਾਰਾ ਕੁਝ ਦਿਖਾਇਆ ਜਾਂਦਾ ਕਿ ਅਸੀਂ ਆਪਣੇ ਸੁਰੱਖਿਆ ਦੇ ਲਈ ਜੋ ਇੰਤਜ਼ਾਮ ਕਰ ਰਹੇ ਹਾਂ। ਪਰ ਇਹ ਸੁਰੱਖਿਆ ਇੰਤਜ਼ਾਮ ਨਹੀਂ ਸੀ, ਇਹ ਸੀ ਆਪਰੇਸ਼ਨ ਸਿੰਦੂਰ ਦੀ ਜੋ ਰਿਹਰਸਲ। ਅਤੇ ਇਸ ਤੋਂ ਬਾਅਦ ਸਾਰੇ ਕਿਤੇ ਸਾਰੇ ਇੰਡੀਆ ਦੇ ਵਿੱਚ ਇਹ ਰਿਹਰਸਲ ਕੀਤੀ ਗਈ, ਜਿਸ ਨੂੰ ਮੌਕ ਡਰਿਲ ਦਾ ਨਾਮ ਦਿੱਤਾ ਗਿਆ। ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਤੇ ਮੌਕ ਡਰਿਲ ਦਾ ਜੋ ਨਾਮ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਘਰਾਂ ਦੇ ਵਿੱਚੋਂ ਬਾਹਰ ਨਾ ਆਏ 7 ਤੋਂ ਲੈ ਕੇ ਜੋ 7:30 ਤੋਂ 7:40 ਦੇ ਸਮੇਂ ਤੱਕ। ਪਰ ਮਨਸੂਬੇ ਸਾਡੇ ਵੀ ਕੁਝ ਹੋਰ ਹੀ। ਕਿਹਾ ਗਿਆ ਸੀ ਕਿ ਆਪਣੇ ਪੱਖੇ ਉਸ ਟਾਈਮ ਬੰਦ ਕਰ ਲਿਓ, ਘਰਾਂ ਦੇ ਅੰਦਰ ਰਹੋ, ਲਾਈਟਸ ਆਫ ਰੱਖਿਓ ਅਤੇ ਕੋਈ ਵੀ ਵੀਡੀਓ ਨਾ ਬਣਾਏ ਜਦ ਵੀ ਕੋਈ ਪਲੇਨ ਉੱਡਦਾ ਜਾਂ ਕੋਈ ਵੀ ਗਤੀਵਿਧੀ ਹੁੰਦੀ ਆ। ਪਰ ਅਸਲ ਦੇ ਵਿੱਚ ਇਹ ਹੈ ਕੀ ਸੀ? ਇਹ ਸੀਗਾ ਜੋ ਆਪਰੇਸ਼ਨ ਸਿੰਦੂਰ ਦੀ ਪੂਰੀ ਪੂਰੀ ਤਿਆਰੀ ਤੇ ਅਟੈਕ ਕਰਨ ਦਾ ਆਖਰੀ ਪੜਾਅ। ਜੋ ਪੰਜਾਬ ਦੇ ਵਿੱਚ ਗੱਲ ਕਰ ਲਈਏ, ਬਹੁਤ ਥਾਵਾਂ ਆਪਣੇ ਨੇੜੇ ਤੇੜੇ ਹਲਵਾਰੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਹੋਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੌਕ ਡਰਿਲ ਦਾ ਨਾਮ ਦੇ ਕੇ ਸਾਰਿਆਂ ਨੂੰ ਧਿਆਨ ਦਾ ਜੋ ਭਟਕਾਇਆ ਗਿਆ ਸੀ, ਸਾਰਿਆਂ ਦਾ ਧਿਆਨ ਇੱਧਰ ਕੀਤਾ ਗਿਆ। ਪਰ ਉੱਧਰ ਤਾਂ ਆਪਣੀ ਜੋ ਸੈਨਾ ਗਈ, ਉਹਦੇ ਦਿਮਾਗ 'ਚ ਕੁਝ ਹੋਰ ਹੀ ਚੱਲ ਰਿਹਾ ਸੀ। ਚੱਲ ਕੀ ਰਿਹਾ ਸੀ? ਆਪਰੇਸ਼ਨ ਸਿੰਦੂਰ। ਸੋ 6 ਮਈ ਦਾ ਜਦੋਂ ਦਿਨ ਲੰਘਦਾ, ਰਾਤ ਪੈਂਦੀ ਆ, ਐਗਜ਼ੀਕਿਊਸ਼ਨ ਦਾ ਦਿਨ ਆ ਜਾਂਦਾ। ਸੋ ਤਰੀਕ ਹੁੰਦੀ ਆ 7 ਮਈ 2025, ਸਮਾਂ ਹੁੰਦਾ ਗਾ 1:51, ਜਦੋਂ ਸਾਰੇ ਸੌਂ ਰਹੇ ਹੁੰਦੇ ਆ। ਸਵੇਰ ਦੇ ਸਮੇਂ ਭਾਰਤ ਦੇ ਜੋ ਰਫੇਲ ਜਹਾਜ਼ ਨੇ ਸਕੈਲਪ ਮਿਸਾਈਲਾਂ ਅਤੇ ਹੈਮਰ ਬੰਬ ਲੈ ਕੇ ਪਾਕਿਸਤਾਨ ਵੱਲ ਜਾਂਦੇ ਆ ਅਤੇ ਤਿਆਰੀ ਕਰਦੇ ਆ ਆਪਰੇਸ਼ਨ ਸਿੰਦੂਰ ਦੀ। ਇਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਸਟਾਰਟ ਹੁੰਦਾ ਅਤੇ ਪਾਕਿਸਤਾਨ ਦੇ ਜੋ 9 ਟੈਰਰ ਅੱਡੇ ਨੇ, ਉਹਨਾਂ ਦੇ ਉੱਤੇ ਗੋਲਾਬਾਰੀ ਹੁੰਦੀ ਹੈਗੀ ਤੇ 9 ਅੱਡੇ ਜੋ ਇਹਨਾਂ ਵਿੱਚੋਂ ਮੇਨ ਨੇ, ਕੋਟਲੀ ਹੋ ਗਿਆ, ਸਿਆਲਕੋਟ ਹੋ ਗਿਆ, ਬਹਾਵਲਪੁਰ ਹੋ ਗਿਆ, ਮੁਜ਼ੱਫਰਾਬਾਦ ਹੋ ਗਿਆ। ਸੋ ਇਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਅਤੇ ਇਹ ਸਾਰੇ ਟੈਰਰ ਅੱਡੇ ਨੇ ਜੋ ਇਹਨਾਂ ਨੂੰ ਤਬਾਹ ਕਰ ਦਿੱਤਾ ਜਾਂਦਾ, ਜਿੱਥੇ ਜੈਸ਼ ਏ ਮੁਹੰਮਦ ਅਤੇ ਹੋਰ ਵੀ ਜੋ ਖਤਰਨਾਕ ਖਤਰਨਾਕ ਜੋ ਟੈਰਰ ਗਰੁੱਪ ਨੇ, ਉਹਨਾਂ ਦੇ ਵਿੱਚ ਹਮਲਾ ਕੀਤਾ ਜਾਂਦਾ ਤੇ ਉਹਨਾਂ ਨੂੰ ਬਿਲਕੁਲ ਤਬਾਹ ਕਰ ਦਿੱਤਾ ਜਾਂਦਾ ਹੈਗਾ। ਜੇ ਤਾਂ ਗੱਲ ਕਰੀਏ ਆਪਰੇਸ਼ਨ ਸਿੰਦੂਰ ਦੇ ਸਫਲ ਹੋਣ ਦਾ ਕਾਰਨ ਕੀ ਸੀ ਕਿ ਜੋ ਕੈਜ਼ੁਅਲਟੀਜ਼ ਹੋਈਆਂ, ਕੈਜ਼ੁਅਲਟੀਜ਼ ਦੱਸ ਰਹੇ ਨੇ ਕਿ 70 ਤੋਂ 100 ਦੇ ਲਾਗੇ ਟੈਰਰਿਸਟ ਨੇ ਜੋ ਉਹ ਮਾਰ ਦਿੱਤੇ ਗਏ ਨੇ। ਆਪਣੇ ਇੱਥੇ 26 ਤੋਂ 28 ਸਿਵਿਲੀਅਨਸ ਨੂੰ ਮੌਤ ਦੇ ਘਾਟ ਜਾਣੀ ਕਿ ਸ਼ਹੀਦ ਕੀਤਾ ਗਿਆ ਸੀਗਾ, ਪਰ ਅਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ 70 ਤੋਂ 100 ਜੋ ਟੈਰਰਿਸਟ ਨੇ ਉਹਨਾਂ ਨੂੰ ਮਾਰ ਕੇ ਆਏ ਹਾਂ। ਭਾਵੇਂ ਸਾਡੇ ਜੋ ਸਿਵੀਲੀਅਨਸ ਨੇ ਉਹਨਾਂ ਦੀ ਜਾਨ ਬਹੁਤ ਕੀਮਤੀ ਆ, ਉਹਨਾਂ ਦਾ ਮੁੱਲ ਵੀ ਨਹੀਂ ਮੋੜਿਆ ਜਾ ਸਕਦਾ, ਪਰ ਇੱਕ ਜੋ ਰਿਵੈਂਜ ਆ, ਜੋ ਬਿਨਾਂ ਕਿਸੇ ਬੱਚੇ ਨੂੰ ਮਾਰੇ, ਔਰਤ ਨੂੰ ਮਾਰੇ, ਉਹ ਪ੍ਰਾਪਤ ਕੀਤਾ ਗਿਆ ਅਤੇ ਇਹਨਾਂ ਸਾਰੇ ਅੱਡਿਆਂ ਦੇ ਉੱਤੇ ਅਟੈਕ ਕਰਕੇ ਆਪਰੇਸ਼ਨ ਸਿੰਦੂਰ ਆ ਜੋ ਰਫੇਲ ਨੇ ਉਹ ਪੂਰਾ ਕੀਤਾ। ਤਾਂ ਗੱਲ ਕਰ ਲਈਏ ਜੋ ਮਿਸਾਈਲਾਂ ਛੱਡੀਆਂ ਗਈਆਂ ਸੀ, ਉਹਦੇ ਵਿੱਚ ਸ਼ਾਮਿਲ ਸੀਗੀਆਂ ਸੁਪਰਸੋਨਿਕ ਅਤੇ ਜੋ ਫਾਇਰ ਐਂਡ ਫੋਰਗੇਟ ਮਿਸਾਈਲਸ ਸੀਗੀਆਂ, ਜਾਣੀ ਕਿ ਉਹ ਮਿਸਾਈਲ ਇਦਾਂ ਦੀਆਂ ਨੇ ਕਿ ਇੱਕ ਵਾਰ ਤੁਸੀਂ ਛੱਡੋਗੇ ਜਹਾਜ਼ ਤੋਂ, ਜਹਾਜ਼ ਨੂੰ ਕਿੱਧਰ ਮਰਜ਼ੀ ਲੈ ਜਾਓ ਅਤੇ ਫਾਇਰ ਕਰਕੇ ਭੁੱਲ ਜਾਓ, ਉਹਨੇ ਆਪਣੇ ਟਾਰਗੇਟ ਤੇ ਹੀ ਲੱਗਣਾ। ਸੋ ਪੂਰੀ ਐਕਿਊਰੇਸੀ ਨਾਲ ਇਹ ਅਟੈਕ ਕੀਤਾ ਗਿਆ ਸੀ ਅਤੇ ਆਪਰੇਸ਼ਨ ਸਿੰਦੂਰ ਇਸ ਤਰ੍ਹਾਂ ਕੰਪਲੀਟ ਹੋਇਆ। ਹੁਣ ਗੱਲ ਕਰੀਏ ਆਪਰੇਸ਼ਨ ਸਿੰਦੂਰ ਹੀ ਇਸ ਦਾ ਨਾਮ ਕਿਉਂ ਰੱਖਿਆ ਗਿਆ। ਆਪਰੇਸ਼ਨ ਸਿੰਦੂਰ ਇਸ ਦਾ ਨਾਮ ਇਸ ਲਈ ਰੱਖਿਆ ਗਿਆ ਕਿਉਂਕਿ ਜਦੋਂ ਟੈਰਰਿਸਟ ਨੇ ਅਟੈਕ ਕੀਤਾ ਸੀ ਤਾਂ ਬਹੁਤ ਸਾਰੀਆਂ ਜੋ ਆਪਣੀਆਂ ਔਰਤਾਂ ਸੀ ਉਹ ਵਿਧਵਾਵਾਂ ਹੋਈਆਂ ਅਤੇ ਉਹਨਾਂ ਦੇ ਸੰਦੂਰ ਸੁੱਕੇ ਰਹਿ ਗਏ। ਇਸ ਕਰਕੇ ਉਹਨਾਂ ਦੇ ਸਿੰਦੂਰ ਦਾ ਬਦਲਾ ਲੈਣ ਲਈ ਇਸ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਸੀ ਆਪਰੇਸ਼ਨ ਸਿੰਦੂਰ, ਜੋ ਕਿ ਪੂਰੀ ਤਰ੍ਹਾਂ ਅੱਜ ਸਫਲ ਹੋ ਚੁੱਕਿਆ ਗਾ ਅਤੇ ਸਾਡੇ ਜੋ ਸੈਨਾ ਗੀ ਉਸਨੇ ਪੂਰਾ ਪੂਰਾ ਬਦਲਾ ਲੈ ਲਿਆ ਤੇ ਅੱਗੇ ਜਾ ਕੇ ਵੀ ਅਸੀਂ ਇਦਾਂ ਹੀ ਬਦਲੇ ਲੈਂਦੇ ਰਹਾਂਗੇ ਜੇਕਰ ਪਾਕਿਸਤਾਨ ਤੇ ਟੈਰਰਿਸਟ ਅਟੈਕ ਇਹ ਜੋ ਹੋ ਰਹੇ ਨੇ ਬਾਜ ਨਾ ਆਏ। ਤਾਂ ਜੇ ਹੁਣ ਗੱਲ ਕਰੀਏ ਕਿ ਇਹ ਯੁੱਧ ਦੀ ਸ਼ੁਰੂਆਤ ਆ, ਤਾਂ ਤੁਹਾਨੂੰ ਦੱਸਦਾ ਬਿਲਕੁਲ ਵੀ ਨਹੀਂ, ਇਹ ਯੁੱਧ ਦੀ ਸ਼ੁਰੂਆਤ ਬਿਲਕੁਲ ਨਹੀਂ ਆ, ਇਹ ਸਿਰਫ ਟ੍ਰੇਲਰ ਆ। ਪਾਕਿਸਤਾਨ ਕੋਲ ਰੋਟੀ ਖਾਣ ਦੇ ਤਾਂ ਪੈਸੇ ਨਹੀਂ ਆ, ਗੋਲਾ ਬਰੂਦ ਤਾਂ ਕਿੱਥੋਂ ਹੀ ਖਰਚ ਕਰੇਗਾ। ਅਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਵਾਂ ਕਿ ਜੋ ਚੀਨ, ਜੋ ਪਾਕਿਸਤਾਨ ਦਾ ਪਰਮ ਮਿੱਤਰ ਆ, ਸੰਯੁਕਤ ਰਾਜ ਅਮਰੀਕਾ ਹੋਵੇ ਚਾਹੇ ਰੂਸ ਹੋਵੇ, ਸਾਰੇ ਇੰਡੀਆ ਦੇ ਹੱਕ ਦੇ ਵਿੱਚ ਆ ਕੇ ਖੜੇ ਹੋ ਚੁੱਕੇ ਆ। ਇਜ਼ਰਾਈਲ ਵੀ ਇੱਥੇ ਤੱਕ ਕਿ ਇੰਡੀਆ ਦੇ ਹੱਕ 'ਚ ਆ, ਕਹਿ ਰਹੇ ਨੇਗੇ ਕਿ ਜੋ ਅੱਤਵਾਦੀ ਨੇ ਜਿੱਥੇ ਵੀ ਮਿਲਣ ਇਹਨਾਂ ਨੂੰ ਮਾਰ ਦੇਣਾ ਚਾਹੀਦਾ, ਕਿਉਂਕਿ ਇਹ ਐਂਟੀ ਹਿਊਮਨ ਹੁੰਦੇ ਨੇਗੇ। ਤਾਂ ਇਸ ਸਮੇਂ ਸਾਰਾ ਜੋ ਵਰਲਡ ਆ ਇੰਡੀਆ ਦੇ ਨਾਲ ਖੜਾ ਤੇ ਪਾਕਿਸਤਾਨ ਥਾਂ ਥਾਂ ਤੇ ਜਾ ਕੇ ਰੋ ਰਿਹਾ ਕਿ ਸਾਡੀ ਮਦਦ ਕਰੋ, ਸਾਡੇ ਬੱਚੇ ਮਰ ਗਏ ਆ, ਸਾਡੀਆਂ ਮਸਜਿਦਾਂ ਸ਼ਹੀਦ ਕਰ ਦਿੱਤੀਆਂ ਗਈਆਂ ਨੇ, ਜਦ ਕਿ ਅਜਿਹੀ ਕੋਈ ਵੀ ਗੱਲ ਨਹੀਂ ਆ। ਤੇ ਯੁੱਧ ਵੀ ਨਹੀਂ ਹੋਣਾ ਚਾਹੀਦਾ ਕਿਉਂਕਿ ਇਸ ਦੇ ਵਿੱਚ ਆਮ ਲੋਕ ਹੀ ਮਾਰੇ ਜਾਂਦੇ ਆ। ਜੋ ਰਿਟੈਲੀਏਸ਼ਨ ਆ ਇੰਨਾ ਬਹੁਤ ਜ਼ਿਆਦਾ ਬਹੁਤ ਕਾਫੀ ਆ ਅਤੇ ਬਹੁਤ ਹੀ ਚੰਗੀ ਤਰ੍ਹਾਂ ਭਾਰਤ ਨੇ ਜੋ ਆਪਣਾ ਰਿਟੈਲੀਏਸ਼ਨ ਆ ਉਹ ਪੂਰਾ ਕੀਤਾ ਗਾ।
ਸੋ ਇੱਥੇ ਇਹੀ ਦੱਸਣਾ ਚਾਹੁੰਦੇ ਕਿ ਭਾਰਤ ਇੱਕ ਏਕਤਾ ਅਤੇ ਅਖੰਡਤਾ ਵਾਲਾ ਦੇਸ਼ ਆ। ਜੇਕਰ ਕੋਈ ਵੀ ਦੇਸ਼ ਭਾਰਤ ਦੀ ਏਕਤਾ ਅਖੰਡਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਇਸ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ, ਜਿਸ ਤਰ੍ਹਾਂ ਹੁਣ ਦਿੱਤਾ, ਜਿਸ ਤਰ੍ਹਾਂ ਪੁਲਵਾਮਾ ਦੇ ਵਿੱਚ ਦਿੱਤਾ ਸੀ, ਜਿਸ ਤਰ੍ਹਾਂ ਉੜੀ ਦੇ ਵਿੱਚ ਦਿੱਤਾ ਸੀ ਅਤੇ ਜਿਸ ਤਰ੍ਹਾਂ ਹੁਣ ਦਿੱਤਾ ਜਾ ਰਿਹਾ ਹੈਗਾ ਪਹਿਲਗਾਮ ਦਾ। ਚਾਹੇ ਪ੍ਰਾਈਮ ਮਿਨਿਸਟਰ ਹੋਵੇ ਨਵਾਜ਼ ਸ਼ਰੀਫ, ਚਾਹੇ ਇਮਰਾਨ ਖਾਨ, ਚਾਹੇ ਸ਼ਹਿਬਾਜ਼ ਸ਼ਰੀਫ, ਜਵਾਬ ਇਦਾਂ ਹੀ ਮੂੰਹ ਤੋੜ ਆਉਂਦੇ ਰਹਿਣਗੇ। ਸੋ ਇਹ ਸੀ ਸਾਰਾ ਆਪਰੇਸ਼ਨ ਸਿੰਦੂਰ। ਉਮੀਦ ਆ ਤੁਹਾਨੂੰ ਸਾਰਾ ਆਪਰੇਸ਼ਨ ਜੋ ਸੁਣ ਕੇ ਮਾਣ ਮਹਿਸੂਸ ਹੋ ਰਿਹਾ ਹੋਊ ਕਿ ਅਸੀਂ ਅਜਿਹੇ ਦੇਸ਼ ਦੇ ਵਿੱਚ ਰਹਿ ਰਹੇ ਹਾਂ ਜੋ ਆਪਣੇ ਨਾਗਰਿਕਾਂ ਦੇ ਪ੍ਰਤੀ ਪੂਰਾ ਵਫਾਦਾਰ ਆ। ਅਤੇ ਕੀ ਕਹਿਣਾ ਚਾਹੁੰਦੇ ਹੋ ਇੰਡੀਅਨ ਆਰਮੀ ਬਾਰੇ, ਗਵਰਨਮੈਂਟ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਇਦਾਂ ਦੀਆਂ ਹੀ ਹੁਣ ਇਨਫੋਰਮੇਟਿਵ ਵੀਡੀਓਜ਼, ਫੈਕਚੁਅਲ ਵੀਡੀਓਜ਼ ਆਪਾਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ। ਸੋ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਜੇਕਰ ਵੀਡੀਓ ਚੰਗੀ ਲੱਗੇ, ਨਹੀਂ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। Thank you, ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇ ਵਿੱਚ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ।